ਪੱਕੀ ਨੌਕਰੀ ਤੇ ਤਨਖਾਹਾਂ ਦੇ ਵਿੱਚ ਵਾਧੇ ਦੀ ਮੰਗ ਨੂੰ ਲੈ ਕੇ Anganwadi ਵਰਕਰ ਇੱਕ ਵਾਰੀ ਮੁੜ ਤੋਂ ਸੜਕਾਂ ਦੇ ਉੱਤੇ ਉਤਰੇ। ਤਸਵੀਰਾਂ ਮੁਕਤਸਰ ਦੇ ਹਲਕਾ ਗਿੱਦੜਬਾਹਾ ਦੀਆਂ ਨੇ, ਜਿੱਥੇ Anganwadi ਵਰਕਰ ਯੂਨੀਅਨ ਦੇ ਵੱਲੋਂ ਰੈਲੀ ਕੱਢੀ ਗਈ ਤੇ ਨਾਲ ਹੀ ਪ੍ਰਧਾਨ ਮੰਤਰੀ ਮੋਦੀ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਪੁਤਲਾ ਫੂਕਿਆ ਗਿਆ। ਵਰਕਰਾਂ ਦਾ ਕਹਿਣਾ ਸੀ ਕਿ ਇਕਤਾਲੀ ਸਾਲ ਪਹਿਲਾਂ ਦੋ ਅਕਤੂਬਰ ਦੇ ਹੀ ਦਿਨ Anganwadi ਸਕੀਮ ਦੀ ਸ਼ੁਰੂਆਤ ਹੋਈ ਸੀ, ਪਰ ਐਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਦੀਆਂ ਮੰਗਾਂ ਜਿਉਂਦੀਆਂ ਤਿਉਂ ਬਣੀਆਂ ਹੋਈਆਂ ਨੇ। ਮੰਗਾਂ ਨਾ ਮੰਨੇ ਜਾਣ ਤੇ ਉਹਨਾਂ ਆਉਂਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਕਾਲੀ ਦਲ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਤੇ ਨਾਲ ਹੀ ਦਿੱਲੀ ਜਾ ਕੇ ਆਪਣੀ ਆਵਾਜ਼ ਬੁਲੰਦ ਕਰਨ ਦੀ ਚੇਤਾਵਨੀ ਦਿੱਤੀ।
ਸਾਡੇ ਨਾ ਤਨਖਾਹਾਂ ਦੇ ਵਿੱਚ ਨਿਗੁਣਾ ਜਿਹਾ ਵਾਧਾ ਕੀਤਾ ਸਰਕਾਰ ਨੇ। ਸਾਨੂੰ ਨਾ ਸੈਂਟਰ ਸਰਕਾਰ ਸਾਡੀ ਸੁਣ ਰਹੀ ਹੈ, ਨਾ ਪੰਜਾਬ ਸਰਕਾਰ ਸੁਣ ਰਹੀ ਹੈ। ਅੱਜ ਅਸੀਂ ਸਾਰੇ Anganwadi ਮੁਲਾਜ਼ਮ ਯੂਨੀਅਨ ਪੂਰੇ ਪੰਜਾਬ ਦੇ ਪੂਰੇ ਪੰਜਾਬ ਲੈਵਲ ਤੇ, ਮਤਲਬ ਬਲਾਕ ਪੱਧਰ ਤੇ ਅਸੀਂ ਧਰਨੇ ਦੇਣ ਦੇਣ ਜਾ ਰਹੇ ਹਾਂ ਤੇ ਇੱਥੇ ਮੋਦੀ ਸਰਕਾਰ ਔਰ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਆ।
ਆਉਣ ਵਾਲੇ ਟਾਈਮ ਦੇ ਵਿੱਚ ਇਹੀ ਰਣਨੀਤੀ ਹੋਊਗੀ ਸਾਡੀ। ਹੁਣ ਅਸੀਂ ਅੱਜ ਬਲਾਕ ਪੱਧਰ ਤੇ ਸਾਡੇ, ਇਸ ਤੋਂ ਬਾਅਦ ਅਸੀਂ ਜਿਹੜੇ ਜ਼ਿਲ੍ਹਾ ਪੱਧਰ ਤੱਕ ਪ੍ਰੋਗਰਾਮ ਕਰਾਂਗੇ। ਉਸ ਤੋਂ ਬਾਅਦ ਅਸੀਂ ਨਵੰਬਰ ਦੇ ਵਿੱਚ ਜਿਹੜਾ ਦਿੱਲੀ ਜਾਵਾਂਗੇ, ਦਿੱਲੀ ਮੋਰਚਾ ਖੋਲਾਂਗੇ ਜਾ ਕੇ।